नमः भगवान श्री परशुरामाय नमो नमः। श्री राम स्वरूपाय नमो नमः। ओम ओम श्री नारायणाय नमो नमः। निर्विघ्नं अस्तु हरि ओम, निर्विघ्नं अस्तु हरि ओम, निर्विघ्नं अस्तु। तीन बार विष्णु विष्णु के नायकम श्री रामचंद्रम भजे। ओम आरातिक्यम समर्पयामि। नमस्कारं कुर्यात्। फिर भगवान परशुराम जी को प्रणाम करो। हमारी हाजिरी को भगवान स्वीकार करें, भगवान हमारा कल्याण करे संसार। महावीराय धीमहि तन्नो परशुराम प्रचोदयात्।
ਸ਼੍ਰੀ ਦੁਰਗਾ ਮਾਤਾ ਮੰਦਿਰ ਵਿੱਚ ਭਗਵਾਨ ਪਰਸ਼ੂਰਾਮ ਉਤਸਵ ਧੂਮਧਾਮ ਨਾਲ ਮਨਾਇਆ ਗਿਆ। ਸ਼੍ਰੀ ਦੁਰਗਾ ਮਾਤਾ ਮੰਦਿਰ ਸਮਰਾਲਾ ਵਿਖੇ ਬ੍ਰਾਹਮਣ ਸਭਾ ਯੁਵਾ ਮੋਰਚਾ ਸਮਰਾਲਾ ਵੱਲੋਂ ਦੁਰਗਾ ਮੰਦਿਰ ਦੇ ਸੰਚਾਲਕ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਬਾਬਾ ਯੱਗ ਦੀ ਅਗਵਾਈ ਹੇਠ ਭਗਵਾਨ ਪਰਸ਼ੂਰਾਮ ਦਾ ਜਨਮ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸਮਰਾਲਾ ਸ਼ਹਿਰ ਦੇ ਸੈਂਕੜੇ ਲੋਕਾਂ ਅਤੇ ਸਮਰਾਲਾ ਹਲਕੇ ਦੀਆਂ ਰਾਜਨੀਤਿਕ ਸ਼ਖਸੀਅਤਾਂ ਨੇ ਵੀ ਸ਼ਮੂਲੀਅਤ ਕੀਤੀ। ਇਸ ਮੌਕੇ ਬ੍ਰਾਹਮਣ ਸਭਾ ਪੰਜਾਬ ਦੇ ਪ੍ਰਧਾਨ ਐਡਵੋਕੇਟ ਸ਼ੇਖਰ ਸ਼ੁਕਲਾ ਮੁੱਖ ਮਹਿਮਾਨ ਵਜੋਂ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਤੋਂ ਪਹਿਲਾਂ ਸਵੇਰੇ ਬ੍ਰਾਹਮਣ ਸਭਾ ਯੁਵਾ ਮੋਰਚਾ ਸਮਰਾਲਾ ਦੇ ਮੈਂਬਰਾਂ ਨੇ ਭਗਵਾਨ ਪਰਸ਼ੂਰਾਮ ਜੀ ਦੀ ਪੂਜਾ ਕੀਤੀ ਅਤੇ ਬਾਅਦ ਵਿੱਚ ਹਵਨ ਯੱਗ ਵੀ ਕੀਤਾ ਗਿਆ। ਇਸ ਦੌਰਾਨ ਸ਼ਹਿਰ ਦੀਆਂ ਕਈ ਔਰਤਾਂ ਨੇ ਕਈ ਘੰਟੇ ਮੰਦਰ ਵਿੱਚ ਭਜਨ ਕੀਰਤਨ ਕੀਤਾ। ਇਸ ਉਪਰੰਤ ਸਭਾ ਦੇ ਮੈਂਬਰਾਂ ਵੱਲੋਂ ਮੰਦਿਰ ਤੇ ਚੰਡੀਗੜ੍ਹ ਰੋਡ ਤੇ ਬਾਜ਼ਾਰ ਵਿੱਚ ਦਿਨ ਭਰ ਲੰਗਰ ਵੀ ਲਗਾਇਆ ਗਿਆ। ਇਸ ਮੌਕੇ ਸ਼ੇਖਰ ਸ਼ੁਕਲਾ ਨੇ ਕਿਹਾ ਕਿ ਭਗਵਾਨ ਪਰਸ਼ੂਰਾਮ ਭਗਵਾਨ ਵਿਸ਼ਨੂੰ ਦੇ ਛੇਵੇਂ ਅਵਤਾਰ ਸਨ। ਭਗਵਾਨ ਪਰਸ਼ੂਰਾਮ ਨੇ ਬ੍ਰਾਹਮਣ ਸਮਾਜ ਤੇ ਹਮੇਸ਼ਾ ਅਪਾਰ ਕਿਰਪਾ ਕੀਤੀ ਹੈ। ਭਗਵਾਨ ਪਰਸ਼ੂਰਾਮ ਦਾ ਜਨਮ ਦਿਨ ਪੂਰੇ ਭਾਰਤ ਵਿੱਚ ਮਨਾਇਆ ਜਾ ਰਿਹਾ ਹੈ। ਸ਼ੁਕਲਾ ਨੇ ਕਿਹਾ ਕਿ ਜਦੋਂ ਭਗਵਾਨ ਪਰਸ਼ੂਰਾਮ ਦੇ ਜਨਮ ਦਿਨ ਮੌਕੇ ਹਰ ਸ਼ਹਿਰ ਅਤੇ ਸੂਬੇ ਵਿੱਚ ਅਜਿਹੇ ਚੰਗੇ ਸਮਾਗਮ ਕਰਵਾਏ ਜਾਂਦੇ ਹਨ, ਤਾਂ ਲੋਕਾਂ ਨੂੰ ਭਗਵਾਨ ਪਰਸ਼ੂਰਾਮ ਦੀ ਮਹੱਤਤਾ ਅਤੇ ਉਹਨਾਂ ਦੇ ਉਦੇਸ਼ਾਂ ਬਾਰੇ ਪਤਾ ਲੱਗਦਾ ਹੈ, ਜਿਸ ਵਿੱਚ ਖਾਸ ਕਰਕੇ ਨਵੀਂ ਪੀੜ੍ਹੀ ਅਜਿਹੇ ਸਮਾਗਮਾਂ ਵਿੱਚ ਆ ਕੇ ਚੰਗੀ ਸਿੱਖਿਆ ਪ੍ਰਾਪਤ ਕਰਦੀ ਹੈ, ਜਿਸ ਰਾਹੀਂ ਉਹ ਸਮਾਜ ਦੇ ਸਮਾਜਿਕ ਅਤੇ ਧਾਰਮਿਕ ਕੰਮਾਂ ਵਿੱਚ ਆਪਣਾ ਯੋਗਦਾਨ ਪਾਉਂਦੇ ਹਨ।
भगवान श्री परशुरामाय नमो नमः। श्री राम स्वरूपाय नमो नमः। ओम ओम श्री नारायणाय नमो नमः। निर्विघ्नं अस्तु हरि ओम, निर्विघ्नं अस्तु हरि ओम, निर्विघ्नं अस्तु। तीन बार विष्णु विष्णु उच्चारण। वर्तमाने द्वितीय प्रार्धे श्री श्वेतवराहे कल्पे वैवस्वन्मन्त्रे अष्टाविंशतमे कलियुगे कृतं भात।
ਸਮਰਾਲਾ ਤੋਂ ਕ੍ਰਿਸ਼ਨ ਲਾਲ ਚਾਂਦਨਾ ਦੀ ਰਿਪੋਰਟ।
ਸ਼ੁਕਲਾ ਜੀ, ਪਹੁੰਚੇ ਹੋ ਸਮਰਾਲਾ ਵਿਖੇ, ਅੱਜ ਜਯੰਤੀ ਮਨਾਈ ਗਈ ਹੈ ਪਰਸੋਂ, ਕੀ ਕਹਿਣਾ ਚਾਹੁੰਦੇ ਹੋ ਪਵਿੱਤਰ ਦਿਨ?
ਮੈਂ ਸਭ ਤੋਂ ਪਹਿਲਾਂ ਤਾਂ ਬ੍ਰਾਹਮਣ ਸਭਾ ਸਮਰਾਲਾ ਦਾ ਤਹਿ ਦਿਲ ਤੋਂ ਸ਼ੁਕਰਾ ਸ਼ੁਕਰੀਆ ਅਦਾ ਕਰਦਾ ਹਾਂ, ਜਿਨ੍ਹਾਂ ਨੇ ਇਹ ਭਗਵਾਨ ਪਰਸ਼ੂਰਾਮ ਜੀ ਦਾ ਜਿਹੜਾ ਜਨਮ ਉਤਸਵ ਦਾ ਸੰਬੰਧ ਚ ਇਹ ਕਾਰਜਕ੍ਰਮ ਆਯੋਜਿਤ ਕੀਤਾ। ਇਹ ਬਹੁਤ ਹੀ ਭਵਯ ਕਾਰਜਕ੍ਰਮ ਕੀਤਾ। ਸਾਰਾ ਸਮਰਾਲਾ ਸ਼ਹਿਰ ਇਕਜੁੱਟ ਹੋ ਕੇ ਅੱਜ ਇੱਥੇ ਹਾਜ਼ਰ। ਮੈਂ ਸਮਰਾਲਾ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਜੇ, ਕਿਉਂਕਿ ਭਗਵਾਨ ਪਰਸ਼ੂਰਾਮ ਜੀ ਦਾ ਜੋ ਜਨਮ ਉਤਸਵ ਹੈ, ਇਹ ਕਈ ਦਿਨਾਂ ਤੋਂ ਸ਼ੁਰੂ ਹੋਇਆ ਹੋਇਆ ਹੈ ਔਰ ਮੇਰਾ ਖਿਆਲ ਹੈ ਹਜੇ ਵੀ ਜੂਨ ਤੱਕ, ਜੁਲਾਈ ਤੱਕ ਚੱਲੇਗਾ ਇਹ, ਜਿਸ ਦੇ ਸੰਬੰਧ 'ਚ ਅੱਜ ਮੈਂ ਰੋਪੜ ਤੋਂ ਉਰੇ, ਹੁਣ ਮੈਂ ਲੁਧਿਆਣੇ ਜਾਊਂਗਾ। ਬਹੁਤ ਹੀ ਭਾਰੀ ਉਤਸ਼ਾਹ ਨਾਲ ਭਗਵਾਨ ਪਰਸ਼ੂਰਾਮ ਜੀ ਨੇ ਕਿਰਪਾ ਕੀਤੀ ਹੋਈ ਹੈ ਸਾਡੇ ਸਮਾਜ ਤੇ ਔਰ ਸਾਰੇ ਸਮਾਜਾਂ ਤੇ, ਤਾਂ ਕਿ ਅਸੀਂ ਉਹਨਾਂ ਦੇ ਬੱਚੇ ਉਹਨਾਂ ਦੀ ਸੇਵਾ ਕਰ ਸਕੀਏ। ਭਗਵਾਨ ਪਰਸ਼ੂਰਾਮ ਜੀ ਚਿਰੰਜੀਵੀ ਅਵਤਾਰ ਹੈ, ਉਹ ਸਭ ਦੇ ਮਨ ਦੀ ਭਾਵਨਾ ਜਾਣਦੇ ਹੈ। ਇਸ ਕਰਕੇ ਮੈਂ ਸਾਰੇ ਸਮਾਜ ਨੂੰ ਬੇਨਤੀ ਕਰੂੰਗਾ ਕਿ ਭਗਵਾਨ ਜੀ ਦੇ ਚਰਨਾਂ 'ਚ ਮੱਥਾ ਟੇਕ ਕੇ ਆਸ਼ੀਰਵਾਦ ਜ਼ਰੂਰ ਲਓ ਔਰ ਵੱਧ ਤੋਂ ਵੱਧ ਆਪਣੇ ਸਮਾਜ ਦਾ ਫਾਇਦਾ ਕਰੋ। ਧੰਨਵਾਦ।
ਕਿੰਨੇ ਸਾਹਿਬ, ਅਹ, ਪਰਸ਼ੂਰਾਮ ਜਯੰਤੀ ਮਨਾਈ ਗਈ ਹੈ, ਤੁਸੀਂ ਵੀ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦੇ ਇਸ ਸ਼ੁਭ ਪਵਿੱਤਰ ਦਿਹਾੜੇ ਦੇ ਉੱਤੇ ਜਿੱਥੇ ਅਸੀਂ ਸਾਰੇ ਸ਼ਹਿਰ ਨਿਵਾਸੀ, ਇਲਾਕਾ ਨਿਵਾਸੀ ਪਰਸ਼ੂਰਾਮ ਜਯੰਤੀ ਜੀ ਮਨਾ ਰਹੇ ਹਾਂ, ਤੇ ਮੈਂ ਸਮਝਦਾ ਕਿ ਸਾਰਾ ਭਾਈਚਾਰਾ, ਸਾਰੇ ਵੱਖ-ਵੱਖ ਵਰਗਾਂ ਦੇ ਜਿਹੜੇ ਸਾਡੇ ਭਾਈਚਾਰੇ ਦੇ ਲੋਕ ਨੇ, ਅਸੀਂ ਸਾਰੇ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ, ਕਿਉਂਕਿ ਤੁਸੀਂ ਅਸੀਂ ਦੇ- ਦੇਖ ਰਹੇ ਹਾਂ ਕਿ ਸਾਰਿਆਂ ਦਾ ਮਾਨ ਸਨਮਾਨ ਜਿਹੜਾ ਸਾਰੇ ਪ੍ਰਬੰਧਕਾਂ ਵੱਲੋਂ ਕੀਤਾ ਗਿਆ। ਦੁਰਗਾ ਸ਼੍ਰੀ ਦੁਰਗਾ ਮੰਦਿਰ ਦੇ ਵਿੱਚ ਸਾਰੇ ਇਕੱਤਰ ਹੋਏ ਆ, ਹਵਨ ਯੱਗ ਕੀਤਾ ਗਿਆ, ਹੋਰ ਸਾਰੇ ਲੰਗਰਾਂ ਦੇ ਜਿਹੜੇ ਪ੍ਰਬੰਧ ਸਾਰੇ ਵੱਲੋਂ ਕੀਤੇ ਗਏ ਨੇ। ਅੱਜ ਦੇ ਇਸ ਸ਼ੁਭ ਪਵਿੱਤਰ ਦਿਹਾੜੇ ਦੇ ਉੱਤੇ ਮੈਂ ਲੱਖ ਲੱਖ ਵਧਾਈ ਵੀ ਦਿੰਦਾ ਔਰ ਸਮਰਾਲਾ ਨਿਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਜੋ ਵੀ ਸਾਡੇ ਕੋਈ ਵੀ ਇੱਥੇ ਕੋਈ ਧਾਰਮਿਕ ਤਿਉਹਾਰ ਆਉਂਦਾ, ਕੋਈ ਸਮਾਗਮ ਆਉਂਦਾ, ਅਸੀਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਇਹ ਜਿਹੜੀ ਧਾਰਮਿਕ ਸਮਾਗਮ ਅਸੀਂ ਮਨਾਉਂਦੇ ਆ। ਸੋ ਮੈਂ ਦੁਬਾਰਾ ਫੇਰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਪਰਸ਼ੂਰਾਮ ਜਯੰਤੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਆਸ ਕਰਦਾ ਕਿ ਅਸੀਂ ਸਾਰਿਆਂ ਦੇ ਜਿਹੜੇ ਇਹੋ ਜਿਹੇ ਤਿਉਹਾਰ ਨੇ, ਸਾਰਿਆਂ ਦੀ ਤੰਦਰੁਸਤੀ, ਚੜ੍ਹਦੀ ਕਲਾ ਵਾਲੇ, ਪਿਆਰ ਇਤਫਾਕ ਵਾਲੇ ਸਾਰੇ ਜਿਹੜੇ ਇਹ ਤਿਉਹਾਰ ਅਸੀਂ ਮਨਾ ਸਕੀਏ। ਬਹੁਤ ਬਹੁਤ ਧੰਨਵਾਦ।
ਅਹ, ਗਿੱਲ ਸਾਹਿਬ, ਮੰਦਿਰ ਪਹੁੰਚੇ ਹੋ, ਜਯੰਤੀ ਮਨਾਈ ਗਈ ਹੈ ਪਰਸ਼ੂਰਾਮ ਤੇ, ਕੀ ਕਹਿਣਾ ਚਾਹੁੰਦੇ ਹੋ ਪਵਿੱਤਰ ਦਿਹਾੜੇ?
ਮੈਂ ਮੁਬਾਰਕਬਾਦ ਦਿੰਦਾ ਜੀ, ਬੜਾ ਪਵਿੱਤਰ ਤਿਉਹਾਰ ਹੈ, ਪਰਸ਼ੂਰਾਮ ਜਯੰਤੀ ਹੈਗੀ, ਉਹਨਾਂ ਦਾ ਜਨਮ ਦਿਵਸ ਹੈ ਭਗਵਾਨ ਪਰਸ਼ੂਰਾਮ ਜੀ ਦਾ। ਵਿਸ਼ਨੂੰ ਦੇ ਦਸ ਅਵਤਾਰਾਂ ਚੋਂ ਇੱਕ ਅਵਤਾਰ ਸੀਗੇ, ਬਹੁਤ ਤਕੜੇ ਵਾਰੀਅਰ ਸੀਗੇ। ਤਾਂ ਆਈਂ ਜਿਹਨੂੰ ਕਹਿੰਦੇ ਹੁੰਦੇ ਆ ਸਮਰਾਲਾ ਸ਼ਹਿਰ ਜਿੰਨੇ ਵੀ ਭਗਵਾਨ ਹੈਗੇ, ਜਿੰਨਾ ਵੀ ਇਹ ਜਿਹੇ ਰਿਲੀਜੀਅਸ ਪ੍ਰੋਗਰਾਮ ਹੁੰਦੇ ਆ, ਚੰਗਾ ਲੱਗਦਾ ਵੀ ਸਾਰੇ ਸਿਆਸੀ ਸਾਰੇ ਅਹ, ਪਾਰਟੀਆਂ ਤੋਂ ਉੱਪਰ ਉੱਠ ਕੇ ਇਹ ਸੈਲੀਬ੍ਰੇਸ਼ਨ ਕਰਦੇ ਆ। ਤੇ ਅੱਜ ਦੁਰਗਾ ਸ਼ਕਤੀ ਮੰਦਿਰ 'ਚ ਇੱਥੇ ਆ ਕੇ ਸਾਡੇ ਬਲਾਕ ਕਾਂਗਰਸ ਸ਼ਹਿਰੀ ਦੇ ਪ੍ਰਧਾਨ ਸਨੀ ਦੂਆ ਜੀ, ਸਾਡੇ ਯੂਥ ਸ਼ਹਿਰੀ ਦੇ ਪ੍ਰਧਾਨ ਵਿਸ਼ਾਲ ਭਾਰਤੀ ਜੀ ਮੇਰੇ ਨਾਲ ਹੈ। ਅਸੀਂ ਸਾਰਿਆਂ ਨੇ ਵਧਾਈਆਂ ਦਿੱਤੀਆਂ ਤੇ ਨਤਮਸਤਕ ਹੋਏ ਆ ਪਰਸ਼ੂਰਾਮ ਜੀ ਦੇ, ਭਗਵਾਨ ਜੀ ਦੇ।
ਪਵਿੱਤਰ ਦਿਹਾੜਾ ਮਨਾਇਆ ਗਿਆ ਜੀ, ਜਯੰਤੀ ਪਰਸ਼ੂਰਾਮ ਭਗਵਾਨ।
ਅੱਜ ਬ੍ਰਾਹਮਣ ਸਭਾ ਯੁਵਾ ਮੋਰਚਾ ਵੱਲੋਂ ਜਿਹੜਾ ਭਗਵਾਨ ਪਰਸ਼ੂਰਾਮ ਜੀ ਦਾ ਪਵਿੱਤਰ ਦਿਹਾੜਾ ਮਨਾਇਆ ਗਿਆ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ, ਕਿਉਂਕਿ ਪਰਮਾਤਮਾ ਨੇ ਸਭ ਨੂੰ ਇੱਕ ਜੋਤ ਚ ਪਰੋਇਆ ਔਰ ਇੱਕ ਜੋਤ ਆ ਆਪਾਂ ਸਾਰੇ ਜਿਹੜੇ ਪਰਮਾਤਮਾ ਦੀ ਆ। ਇਸ ਲਈ ਇਨਸਾਨੀਅਤ ਤੌਰ ਤੇ ਅੱਜ ਜੋ ਪਰਮਾਤਮਾ ਨੇ ਸਾਨੂੰ ਰਸਤਾ ਦਿਖਾਇਆ, ਉਹ ਤੇ ਚੱਲਣ ਦੀ ਲੋੜ ਆ, ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਲੋੜ ਆ। ਔਰ ਸਾਡੀ ਜਿਹੜੀ ਨਵੀਂ ਪੀੜ੍ਹੀ ਆ, ਉਹਨੂੰ ਖਾਸ ਤੌਰ ਤੇ ਜਿਹੜਾ ਨਸ਼ੇ ਦਾ ਕੋਹੜ ਪੰਜਾਬ 'ਚ ਚੱਲ ਰਿਹਾ, ਉਹ ਤੋਂ ਨਿਜਾਤ ਦਿਵਾਉਣ ਲਈ ਅਜਿਹੇ ਸਮਾਰੋਹ ਕਰਨੇ ਬਹੁਤ ਜ਼ਰੂਰੀ ਨੇ। ਔਰ ਭਗਵਾਨ ਪਰਸ਼ੂਰਾਮ ਜੀ ਨੇ ਜਿਹੜਾ ਸਾਨੂੰ ਰਸਤਾ ਦਿਖਾਇਆ, ਉਸ ਤੇ ਚੱਲਣਾ ਜ਼ਰੂਰੀ ਆ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਭਗਵਾਨ ਪਰਸ਼ੂਰਾਮ ਜੀ ਦੇ ਜਨਮ ਦਿਹਾੜੇ।
ਕੀ ਕਹਿਣਾ ਚਾਹੁੰਦੇ ਹੋ? ਕੀ ਹੈ ਹਵਨ ਵੀ ਹੈ, ਲੰਗਰ ਵੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਬੜੀ ਸ਼ਰਧਾ ਤੇ ਅ, ਸ਼ਰਧਾ ਪੂਰਵਕ ਮਨਾਈ ਹੈ, ਜਿਸ ਵਿੱਚ ਹ- ਪਹਿਲਾਂ ਹਵਨ ਕੀਤਾ, ਭਗਵਾਨ ਜੀ ਦੇ ਬਸਤਰ ਵਗੈਰਾ ਸਭ ਕੁਝ ਚੇਂਜ ਕੀਤੇ ਅਸੀਂ। ਉਸ ਤੋਂ ਬਾਅਦ ਹੁਣ ਲੰਗਰ ਦੀ ਵਿਵਸਥਾ ਹੈ। ਅਸੀਂ ਆਏ ਹੋਏ ਸਾਰੇ ਰਾਜਨੀਤਿਕ, ਰਾਜਾ ਗਿੱਲ ਜੀ, ਅ, ਚੀਮਾ ਸਾਹਿਬ, ਸਾਰੇ ਸ- ਅ, ਅਮਰੀਕ ਸਿੰਘ ਢਿੱਲੋਂ ਜੀ, ਜੋ ਵੀ ਸਾਰੇ ਆਏ ਨੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।
ਤੇ ਇਸ ਤੋਂ ਬਾਅਦ ਜਿਹੜਾ ਦੁਪਹਿਰ ਦਾ ਲੰਗਰ ਆ, ਉਹਦਾ ਵੀ ਆਯੋਜਨ
ਉਹ ਹਾਂਜੀ, ਉਸ ਤੋਂ ਬਾਅਦ ਉਹ ਲੰਗਰ ਸਾਡਾ ਹੁਣ ਬਾਜ਼ਾਰ 'ਚ ਜਾ ਕੇ ਲੰਗਰ ਲੱਗੂਗਾ। ਸਤਾਰਵਾਂ ਲੰਗਰ ਲੱਗ ਰਿਹਾ ਹਰ ਸਾਲ ਦੀ ਤਰ੍ਹਾਂ।
ਕਿਹੜੀ ਸਭਾ ਵੱਲੋਂ ਕੀਤਾ ਗਿਆ?
ਇਹ ਬ੍ਰਾਹਮਣ ਸਭਾ ਯੁਵਾ ਮੋਰਚਾ ਸਮਰਾਲਾ ਵੱਲੋਂ।
ਤੇ ਹਰ ਸਾਲ ਹੀ ਕਰਦੇ ਹੋ?
ਹਾਂਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ।